ਧਿਆਨ ਨਾਲ ਸੁਣਿਓ, ਬੱਚਿਆਂ ਦੇ ਕੰਨਾਂ 'ਚ ਜ਼ਹਿਰ ਨਾ ਭਰੋ, ਨਹੀਂ ਤੇ ਯਾਦ ਰੱਖਿਓ, ਜੇ ਉਹ ਬਾਪ ਦੇ ਨਹੀਂ ਬਣੇ ਤੇ ਬਣਨਾ ਤੁਹਾਡੇ ਵੀ ਨਹੀਂ ਜੇ। ਮੈਂ ਦੁਨੀਆ ਤੇ ਘਰ ਉਜੜਦੇ ਵੇਖਿਆ ਆਪਣੀ ਜ਼ਿੰਦਗੀ, ਮੈਂ ਤਜਰਬੇ 'ਚੋਂ ਦੱਸ ਰਿਹਾ। ਸਾਡੀ ਜੁਆਇੰਟ ਫੈਮਿਲੀ ਆ, ਪੰਦਰਾਂ ਜੀ ਅਸੀਂ ਇੱਕ ਘਰ 'ਚ ਰਹਿੰਦੇ ਆ। ਤੇ ਅੱਜ ਵੀ ਜਦੋਂ ਮੇਰੇ ਡੈਡੀ ਦੀ ਸੋਲਾਂ 'ਚ ਡੈਥ ਹੋਈ ਸੀ ਨਾ, ਮੈਨੂੰ ਕਿਸੇ ਪੱਤਰਕਾਰ ਨੇ ਕੈਨੇਡਾ ਪੁੱਛਿਆ ਸੀ, ਮਾਤਾ ਪਿਤਾ ਤੁਹਾਡੇ ਨਾਲ ਰਹਿੰਦੇ ਆ? ਮੈਂ ਕਿਹਾ ਮੈਂ ਅਜੇ ਐਡਾ ਵੱਡਾ ਨਹੀਂ ਹੋਇਆ ਕਿ ਮਾਂ-ਬਾਪ ਸਾਡੇ ਨਾਲ ਰਹਿਣ, ਅਸੀਂ ਤਿੰਨੇ ਭਰਾ ਆਪਣੇ ਮਾਂ-ਬਾਪ ਨਾਲ ਰਹਿੰਦੇ ਆ। ਮੈਂ ਕਿਹਾ ਅਜੇ ਮੈਂ ਐਡਾ ਵੱਡਾ ਨਹੀਂ ਹੋਇਆ। ਤੇ ਅਸੀਂ ਛੱਡੋ, ਅਜੇ ਸਾਡੇ ਬੱਚੇ ਵੀ ਪਹਿਲਾਂ ਮਾਂ ਨੂੰ, ਆਪਣੀ ਦਾਦੀ ਨੂੰ ਆਣ ਕੇ ਗੱਲ ਦੱਸਦੇ ਆ, ਉਹਦੇ ਤੋਂ ਸਾਨੂੰ ਪਤਾ ਲੱਗਦਾ, ਦਾਦੀ ਤੋਂ ਪਤਾ ਲੱਗਦਾ ਕਿ ਬੱਚਿਆਂ ਨੂੰ ਆਹ ਚਾਹੀਦਾ। ਤੁਸੀਂ ਆਪਣੇ ਮਾਂ-ਬਾਪ ਦਾ ਕੱਦ ਵੱਡਾ ਕਰਨਾ ਕਿ ਛੋਟਾ ਕਰਨਾ ਹੈ, ਬਹੁਤ ਵੱਡੀ ਗੱਲ ਤੁਹਾਡੇ ਆਪਣੇ ਹੱਥ ਵੱਸ ਹੈ। ਕੋਠੀਆਂ ਨੂੰ ਕਰਨਾ ਜੀ, ਤਿੰਨ ਤਿੰਨ ਮੰਜ਼ਲੀਆਂ ਵੀ ਕੋਠੀਆਂ ਹੈਗੀਆਂ। ਮੈਂ ਆਪਣੀ ਜ਼ਿੰਦਗੀ 'ਚ ਵੱਡੇ ਵੱਡੇ ਅਮੀਰ ਲੋਕ ਵੇਖੇ ਆ ਜਿਨ੍ਹਾਂ ਦੇ ਘਰਾਂ 'ਚ ਉਹਨਾਂ ਦੇ ਮਾਂ-ਬਾਪ ਨੌਕਰ ਸਮਝਦੇ। ਗੁੱਸਾ ਨਾ ਮਨਾਇਓ, ਜਦੋਂ ਤੁਸੀਂ ਮਰਨੇ ਪੈ ਗਏ ਤੁਹਾਨੂੰ ਵੀ ਨੌਕਰਾਂ ਸਾਂਭਣਾ, ਬੱਚਿਆਂ ਤੁਹਾਡੇ ਕੋਲ ਨਹੀਂ ਆਉਣਾ। ਪਰ ਐਸੇ ਐਸੇ ਲੋਕ ਵੀ ਵੇਖੇ ਆ ਜਿਹੜੇ ਭੈਣਾਂ ਨੇ ਗੁਰਦੁਆਰੇ ਜਾਣਾ ਬੰਦ ਕਰਤਾ ਜਦੋਂ ਤੱਕ ਘਰ 'ਚ ਸੱਸ ਬਿਮਾਰ ਸੀ। ਉਹਨਾਂ ਕਿਹਾ, ਭੈਣੇ ਗੁਰਦੁਆਰੇ ਨਹੀਂ ਆਉਂਦੀ? ਕਹਿੰਦੀ, ਘਰ ਸੱਸ ਨੂੰ ਮੇਰੀ ਜ਼ਰੂਰਤ ਹੈ, ਸਹੁਰੇ ਨੂੰ ਮੇਰੀ ਜ਼ਰੂਰਤ ਹੈ, ਮੇਰਾ ਗੁਰਦੁਆਰਾ ਘਰੇ ਹੀ ਆ।